ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ Dhalian ਸਾਹਿਬ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਂਸਲ ਸਾਹਿਬ, ਮੈਂ ਕਿਹਾ ਚਾਲ ਮਾਨਸੇ ਟੱਬਿਆਂ ਵਾਲੀ ਲੱਗਦੀ ਹੈ, ਬੰਦਾ ਤਾਂ ਅਸ਼ੋਕ ਬਾਂਸਲ ਹੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਮਾਲ ਆ, ਮੇਲੇ ਦੇਖੋ ਕਿੱਥੇ ਹੋਏ ਆ।
ਹਾਂਜੀ, welcome ਹੈ Clovis ਦੇ ਵਿੱਚ ਤੁਹਾਨੂੰ, ਜੀ ਆਇਆਂ ਕਹਿੰਦੇ ਆ।
ਕਈ ਵਾਰੀ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਆ, ਤੁਹਾਡੇ ਕਈ ਤਜਰਬੇ ਹੁੰਦੇ ਆ, ਕਾਫੀ ਕੁਝ ਸਿੱਖਦੇ ਹੋ ਜਾਂ ਕੋਈ ਚੰਗੇ ਬੰਦੇ ਮਿਲ ਜਾਂਦੇ ਆ, ਕਈ ਵਾਰੀ ਮਾੜੀਆਂ ਘਟਨਾਵਾਂ ਘਟਦੀਆਂ। ਹਰ ਚੀਜ਼ ਤੁਹਾਨੂੰ ਚੰਗੀ ਜਾਂ ਮਾੜੀ ਪ੍ਰਭਾਵਿਤ ਕਰਦੀ ਹੈ। ਕਿੱਥੋਂ ਤੁਸੀਂ ਕੀ ਗ੍ਰਹਿਣ ਕਰਨਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੰਦਾ ਕਈ ਵਾਰੀ ਚੰਗੀ ਚੀਜ਼ ਚੁਣ ਲੈਂਦਾ, ਕਈ ਵਾਰੀ ਮਾੜੀ ਚੀਜ਼ ਚੁਣ ਲੈਂਦਾ। ਚੂਜ਼ ਤੁਸੀਂ ਕੀ ਕਰ ਰਹੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ, ਕਿਸੇ ਨੂੰ ਬਲੇਮ ਨਹੀਂ ਦੇ ਸਕਦੇ। ਸੋ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਅਸੀਂ ਵੀ ਸਫ਼ਰ ਤੇ ਸੀਗੇ ਤੇ ਉੱਥੇ ਜਿਸ ਸ਼ਖਸੀਅਤ ਨੂੰ ਮਿਲੇ ਹਾਂ, ਉਹ ਵੀ ਸਫ਼ਰ ਤੇ ਸੀ ਤੇ ਬੜਾ ਵਧੀਆ ਲੱਗਿਆ। ਗੱਲ ਕਰਨ ਜਾ ਰਿਹਾ, ਮੇਰੀ ਮੁਰਾਦ ਅਸ਼ੋਕ ਬਾਂਸਲ ਮਾਨਸਾ ਤੋਂ ਆ, ਜੋ ਕੈਨੇਡਾ ਤੇ ਅਮਰੀਕਾ ਦੀ ਫੇਰੀ ਤੇ ਆਏ ਹੋਏ ਨੇ। ਤੇ ਉੱਥੇ ਕੱਲ੍ਹ ਅਸੀਂ Clovis ਦੇ ਵਿੱਚ ਅਚਾਨਕ ਗਏ ਤੇ ਉੱਥੇ ਮੈਂ ਦੇਖਿਆ ਕਿ ਉਹ ਅੱਗੇ ਤੁਰੇ ਜਾ ਰਹੇ ਸੀ, ਉਹਨਾਂ ਦੇ ਨਾਲ ਮੇਲ ਹੋਇਆ। ਸੋ ਚਲਦੇ ਚਲਦੇ ਉਹਨਾਂ ਦੇ ਨਾਲ ਕੁਝ ਗੱਲਾਂ ਕੀਤੀਆਂ, ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਸਾਂਝੇ ਕੀਤੇ। ਪਹਿਲਾਂ ਤਾਂ ਉਹਨਾਂ ਨੂੰ ਮੈਂ ਵਧਾਈ ਦਿੰਦਾ ਉਹਨਾਂ ਦੀ ਨਵੀਂ ਪੁਸਤਕ ਲੱਭ ਜਾਣਗੇ ਲਾਲ ਗਵਾਚੇ, ਜੋ ਉਹਨਾਂ ਨੇ ਹੁਣੇ ਹੁਣੇ ਰਿਲੀਜ਼ ਕੀਤੀ ਆ, ਬਹੁਤ ਵਧੀਆ। ਇਸ ਤੋਂ ਪਹਿਲਾਂ ਮਿੱਟੀ ਨੂੰ ਫਰੋਲ ਜੋਗੀਆ, ਕਿਉਂਕਿ ਜੇ ਮਿੱਟੀ ਅਸੀਂ ਫਰੋਲਾਂਗੇ ਤਾਂ ਉਹਦੇ ਵਿੱਚੋਂ ਕਾਫੀ ਕੁਝ ਲੱਭਦਾ। ਉਹਨਾਂ ਨੇ ਮਿੱਟੀ ਫਰੋਲੀ ਆ ਕਿ ਉਹਨਾਂ ਨੇ ਬਹੁਤ ਸਾਰੇ ਛੁਪੇ ਗੀਤਕਾਰਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੂੰ ਲੋਕ ਭੁੱਲ ਚੁੱਕੇ ਸੀ। ਗੀਤ ਜਾਣਦੇ ਕਿਸ ਨੇ ਗਾਇਆ, ਪਰ ਕਿਸ ਨੇ ਲਿਖਿਆ, ਕਿਸ ਨੇ ਆਪਣੀ ਮਿਹਨਤ ਲਾਈ, ਉਸ ਬਾਰੇ ਕਿਸੇ ਨੂੰ ਨਹੀਂ ਪਤਾ। ਅਸ਼ੋਕ ਬਾਂਸਲ ਮਾਨਸਾ ਨੇ ਇਸ ਮਹਾਨ ਕਾਰਜ ਨੂੰ ਨੇਪਰੇ ਚਾੜ੍ਹਿਆ। ਕੱਲ੍ਹ ਵੀ ਮੈਂ ਗੱਲ ਉਹਨਾਂ ਨਾਲ ਕੀਤੀ ਕਿ ਤੁਸੀਂ ਆਪਣਾ ਘਰ ਫੂਕ ਤਮਾਸ਼ਾ ਕਿਵੇਂ ਕਰ ਦੇਖ ਰਹੇ ਹੋ। ਉਹ ਕਹਿੰਦਾ ਬਸ ਮੇਰੇ ਅੰਦਰ ਇੱਕ ਅੱਗ ਸੀਗੀ ਕਿ ਇਹ ਜੋ ਲੋਕ ਨੇ ਜਿਨ੍ਹਾਂ ਦਾ ਜ਼ਿਕਰ ਨਹੀਂ ਆਉਂਦਾ, ਮੈਂ ਆਪਣੇ ਤੌਰ ਤੇ ਕਰਾਂਗਾ। ਤੇ ਉਹਨਾਂ ਨੇ ਉਹਨਾਂ ਛੁਪੇ ਗੀਤਕਾਰਾਂ ਨੂੰ, ਚਾਹੇ ਉਹ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਸੀਗੇ, ਲੱਭਿਆ, ਉਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕੀਤੀ ਤੇ ਉਹ ਸਾਡੇ ਨਾਲ ਖੋਜ ਭਰਪੂਰ ਬਿਰਤਾਂਤ ਗੱਲਬਾਤ ਕਿਤਾਬ ਦੇ ਵਿੱਚ ਸਾਂਝੀ ਕੀਤੀ। ਕਈ ਵਾਰ ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਤੈਨੂੰ ਅਸ਼ੋਕ ਬਾਂਸਲ ਮਾਨਸਾ ਨਹੀਂ, ਡਾਕਟਰ ਅਸ਼ੋਕ ਬਾਂਸਲ ਮਾਨਸਾ ਕਹਿਣਾ ਚਾਹੀਦਾ, ਕਿਉਂਕਿ ਜੇ PhD ਕਰਨ ਵਾਲਾ ਵੀ ਇੱਕ ਸਟੂਡੈਂਟ ਇੰਨੀ ਖੋਜ ਨਹੀਂ ਕਰਦਾ ਜਿੰਨੀ ਉਹਨਾਂ ਨੇ ਕੀਤੀ। ਸਜਦਾ ਉਹਨਾਂ ਨੂੰ। ਸੋ ਉਸ ਸਮੇਂ ਸਾਡੀ ਗੱਲਬਾਤ ਕੁਝ ਬਾਹਰੀ ਪਾਰਕਿੰਗ ਲਾਟ ਦੇ ਵਿੱਚ ਹੀ ਹੋਈ। ਪਾਰਕਿੰਗ ਲਾਟ ਦੇ ਵਿੱਚ ਕੀ ਗੱਲਬਾਤ ਹੋਈ, ਉਹ ਵੀ ਤੁਹਾਡੇ ਨਾਲ ਹੁਣ ਸਾਂਝੀ ਕਰਦੇ ਹਾਂ। ਆਓ ਲੈ ਚੱਲਦੇ ਹਾਂ ਉਸ ਪਾਰਕਿੰਗ ਲਾਟ ਦੇ ਵਿੱਚ ਹੋਈ ਗੱਲਬਾਤ ਵੱਲ, ਤੇ ਨਾਲ ਹੀ ਆਪਣੇ ਵੱਲੋਂ ਉਮੀਦ ਕਰਦੇ ਹਾਂ ਤੇ ਅੱਗੇ ਤੋਂ ਵੀ ਅਸ਼ੋਕ ਬਾਂਸਲ ਮਾਨਸਾ ਇਸੇ ਤਰ੍ਹਾਂ ਡਟੇ ਰਹਿਣਗੇ, ਇਸੇ ਤਰ੍ਹਾਂ ਨਿਰਸਵਾਰਥ ਕੰਮ ਕਰਦੇ ਰਹਿਣਗੇ। ਤੇ ਮੈਂ ਉਹਨਾਂ ਪਰਿਵਾਰਾਂ ਦਾ, ਵੀਰਾਂ ਦਾ, ਭੈਣਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਦੀ ਇਸ ਮਿਹਨਤ ਨੂੰ ਸਲਾਮ ਕੀਤਾ ਤੇ ਉਹਨਾਂ ਦੀ ਮਦਦ ਵੀ ਕੀਤੀ ਤੇ ਅੱਗੇ ਤੋਂ ਮਦਦ ਕਰਨ ਦਾ ਵਾਅਦਾ ਵੀ ਕੀਤਾ, ਕਿਉਂਕਿ ਅਜਿਹੇ ਕੰਮ ਕਿਸੇ ਦੀ ਵੀ ਆਰਥਿਕ ਸਹਾਇਤਾ ਤੋਂ ਬਿਨਾਂ ਸਿਰੇ ਨਹੀਂ ਚੜ੍ਹ ਸਕਦੇ।
ਚੰਗਾ ਕੰਮ ਕਰਨ ਵਾਲਾ ਕਿੰਨਾ ਕੁ ਚਿਰ ਆਪਦਾ ਘਰ ਫੂਕੂਗਾ? ਸੋ ਲੋੜ ਹੁੰਦੀ ਹੈ ਕਿ ਇਹੋ ਜਿਹੇ ਚੰਗੇ ਸਾਹਿਤਕਾਰਾਂ ਨੂੰ ਬਚਾਉਣ ਦੀ, ਤਾਂ ਕਿ ਅੱਗੇ ਵੀ ਹੋਰ ਚੰਗੇ ਕਾਰਜ ਹੁੰਦੇ ਰਹਿਣ। ਤੇ ਆਓ ਲੈ ਚੱਲਦੇ ਹਾਂ ਉਸ ਸਮੇਂ ਦੀ ਗੱਲਬਾਤ ਦੇ ਨਾਲ ਕਿ ਕੀ ਕੁਝ ਅਸੀਂ ਗੱਲਾਂ ਕੀਤੀਆਂ। ਥੋੜ੍ਹੇ ਸਮੇਂ ਦੇ ਵਿੱਚ ਬਹੁਤੀਆਂ ਗੱਲਾਂ ਗਾਗਰ ਦੇ ਵਿੱਚ ਸਾਗਰ ਭਰਨ ਵਾਂਗ ਕੀਤਾ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਉਸ ਸਮੇਂ ਦੀ ਗੱਲਬਾਤ ਦੇ ਕੁਝ ਅੰਸ਼।
ਬੰਦਾ ਜਿਹੜਾ ਅੰਦਰੋਂ ਸ਼ਿਕਾਗੋ ਪੀਜ਼ੇ ਵਾਲਿਆਂ ਤੋਂ ਪੀਜ਼ਾ ਖਾ ਕੇ ਨਿਕਲਿਆ, ਦੇਖਿਆ ਲੱਗਦਾ ਕੋਈ। ਚਾਲ ਤਾਂ ਅਸ਼ੋਕ ਬਾਂਸਲ ਮਾਨਸੇ ਵਾਲੀ ਹੈ। ਚਲੋ ਦੇਖਦੇ ਹਾਂ ਜੀ, ਕਰਦੇ ਹਾਂ ਗੱਲ, ਮਿਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ Dhalian ਸਾਹਿਬ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਂਸਲ ਸਾਹਿਬ, ਮੈਂ ਕਿਹਾ ਚਾਲ ਮਾਨਸੇ ਟੱਬਿਆਂ ਵਾਲੀ ਲੱਗਦੀ ਹੈ, ਬੰਦਾ ਤਾਂ ਅਸ਼ੋਕ ਬਾਂਸਲ ਹੀ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਮਾਲ ਆ, ਮੇਲੇ ਦੇਖੋ ਕਿੱਥੇ ਹੋਏ ਆ।
ਹਾਂਜੀ, welcome ਹੈ Clovis ਦੇ ਵਿੱਚ ਤੁਹਾਨੂੰ ਜੀ ਆਇਆਂ ਕਹਿੰਦੇ ਆ। ਪਹਿਲਾਂ ਅਸੀਂ ਤੁਸੀਂ ਸਾਡੇ ਸ਼ਹਿਰ ਆਏ।
Thank you. ਵਾਹ ਜੀ ਵਾਹ,
ਹਾਂਜੀ, ਬੜਾ ਚੰਗਾ ਲੱਗਿਆ ਕਿ ਏਡੀ ਮਹਾਨ ਸ਼ਖਸੀਅਤ ਚੱਲ ਕੇ ਸਾਡੇ ਸ਼ਹਿਰ ਦੇ ਵਿੱਚ ਆਈ ਹੈ।
ਬੱਲੇ ਬੱਲੇ, ਮੇਲ ਦੇਖੋ ਕਿੱਦਾਂ ਹੋਏ ਹੈ।
ਹਾਂਜੀ ਬਿਲਕੁਲ, ਤੁਹਾਡੀਆਂ ਪੜ੍ਹਦੇ ਰਹਿੰਦੇ ਹਾਂ ਲਿਖਤਾਂ ਨੂੰ, ਪੁਸਤਕਾਂ ਨੂੰ, ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਬੜੇ ਵਧੀਆ ਉਪਰਾਲੇ ਕਰ ਰਹੇ ਹੋ ਜੀ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂਜੀ ਠੀਕ ਆ।
ਹੋਰ ਸੁਣਾਓ ਕੀ ਹਾਲ ਹੈ?
ਇਹ ਉਹ ਸਬੱਬ ਬਣਾਉਂਦਾ ਮੇਰਾ ਖਿਆਲ ਤੁਸੀਂ ਪੀਜ਼ਾ ਖਾ ਕੇ ਆਏ ਹੋ ਕਿ ਖਾਣਾ ਅਸੀਂ ਖਾਣ ਚੱਲੇ ਆ?
ਮੈਂ ਖਾਇਆ ਆ।
ਤੁਹਾਨੂੰ ਦੁਬਾਰਾ ਵੀ ਖਵਾਵਾਂਗੇ ਹੁਣ ਆਪਾਂ ਪੀਜ਼ਾ ਬੈਠ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਹੋਰ ਠੀਕ ਹੈ ਜੀ।
ਹੋਰ ਸੁਣਾਓ?
ਇਹ ਸਾਡਾ ਸ਼ਹਿਰ Clovis ਹੈ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਅੱਛਾ, ਕਿਆ ਬਾਤ ਹੈ ਮਹਾਰਾਜ, ਅਮਰੀਕਾ ਦੁਨੀਆ ਦਾ ਸਰਪੰਚ ਹੈ।
ਹਾਂਜੀ ਹਾਂਜੀ ਹਾਂਜੀ।
ਹੈਂ ਬਰਾੜ ਸਾਹਿਬ, ਬੱਲੇ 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 ਬੱਲੇ,
ਤੇ ਆ ਸਾਡੇ ਨਾਲ ਨਾਲ ਭਾਈ, ਸਤਿ ਸ਼੍ਰੀ ਅਕਾਲ ਜੀ ਬਰਾੜ ਸਾਹਿਬ ਜੀ, ਸਤਿ
ਬਹੁਤ ਵਧੀਆ ਜੀ।
ਬਰਾੜ ਸਾਹਿਬ ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।
Welcome to America ਜੀ, ਤੇ
ਅਮਰੀਕਾ।
ਹੁਣ ਤਾਂ ਜਾਣ ਦਾ ਟਾਈਮ ਹੈ ਜੀ, ਹੁਣ ਤਾਂ ਜਾਣ
ਜਾਣ ਲਈ ਵੀ ਤੇ ਆਉਣ ਲਈ ਵੀ।
ਹਾਂਜੀ
ਦਾ ਟਾਈਮ ਹੈ।
ਜਾਣ
ਤੇ ਹੋਰ ਹਾਂਜੀ ਤੇ ਹੋਰ ਆ ਸਾਡਾ ਸ਼ਹਿਰ, ਆਜੋ ਤੁਹਾਨੂੰ ਦਿਖਾਉਂਦੇ ਆ ਜੀ।
ਲਈ ਵੀ ਕਰਨਾ।
ਚਲੋ ਜੀ ਚਲੋ, ਦਿਖਾਓ ਕੀ ਦਿਖਾਉਣੇ ਹੋ ਹੁਣ।
ਹਾਂਜੀ ਆਜੋ ਜੀ। ਹਾਂਜੀ, ਤੁਸੀਂ ਆਏ ਹੋ ਤਾਂ ਦੇਖੋ Clovis ਸਾਡਾ ਬੜਾ ਸ਼ਾਂਤ ਹਰਿਆਲੀ ਭਰਿਆ ਸ਼ਹਿਰ,
ਕਿਆ ਬਾਤ ਹੈ, ਕਿਆ ਬਾਤ ਹੈ, ਸ਼ਾਂਤੀ ਵੀ ਤੇ ਸਫਾਈ ਵੀ।
ਸਫਾਈ ਵੀ ਹੈਗੀ ਆ, ਦੇਖੋ ਡਿਸਪਲਿਨ ਸਾਰਾ ਕੁਛ ਹੈ ਜੀ।
ਕਿਆ ਬਾਤ ਹੈ, ਕਾਨੂੰਨ ਦਾ ਰਾਜ ਹੈ,
ਹਾਂਜੀ ਹਾਂਜੀ
ਭੀੜ ਭੜੱਕਾ ਹੈ ਨਹੀਂ, ਸ਼ਾਂਤੀ ਹੈ।
ਹਾਂਜੀ, ਸ਼ਾਂਤੀ ਹੈ ਜੀ ਬਿਲਕੁਲ। ਤੇ ਬਾਕੀ ਚਲੋ ਹੁਣ ਸਬੱਬ ਨਾਲ ਮੇਰਾ ਬੜਾ ਸਬੱਬ ਸੀ ਵੀ ਆ ਕੇ ਥੋੜੀ ਮਾਨਸਾ ਇੰਟਰਵਿਊ ਕਰੀ, ਆਪਾਂ ਇੱਥੇ ਗੱਲਬਾਤ ਕਰਦੇ ਆ। ਤੁਹਾਨੂੰ ਇਹ ਲਿਖਣ ਜਿਵੇਂ ਕਹਿੰਦੇ ਨੇ ਆਪਦਾ ਘਰ ਫੂਕਣ ਦਾ ਕਿਵੇਂ ਸ਼ੌਂਕ ਜਾਗ ਪਿਆ, ਗਾਉਣ ਵਾਲਾ ਗਾ ਗਿਆ, ਜਿਵੇਂ ਕਹਿੰਦੇ ਲਿਖਣ ਵਾਲਾ ਲੈ ਗਿਆ, ਹੁਣ ਤੁਸੀਂ ਉਹਨਾਂ ਦੀ ਜਿਵੇਂ ਕਹਿੰਦੇ ਕਬਰਾਂ ਫਰੋਲਣ ਲੱਗੇ ਹੋਏ ਹੋ।
ਉਹਨਾਂ ਦਾ ਦੀਦਾਰ ਦੀ ਇੱਕ ਲਾਈਨ ਸੀ, ਮੈਂ ਮਾਲਕ ਆਪਣੀ ਮਰਜ਼ੀ ਦੇ ਘਰ ਫੂਕ ਤਮਾਸ਼ਾ ਦੇਖੂਗਾ।
ਹਾਂਜੀ ਬਿਲਕੁਲ, ਮੈਂ ਕਿਹਾ ਵੀ ਇਹ ਗੱਲ ਮੈਂ ਜ਼ਰੂਰ ਪੁੱਛਣੀ ਆ ਬਾਈ ਨੂੰ ਜਦੋਂ ਕਿਤੇ ਇਕੱਠੇ ਹੋਏ ਬਈ।
ਹਾਂ, ਉਹ ਨਾ ਰੱਬ ਨੇ ਡਿਊਟੀਆਂ ਲਾਈਆਂ ਹੋਈਆਂ ਹਰੇਕ ਬੰਦੇ ਦੀਆਂ, ਕਿਸੇ ਦੀਆਂ ਕਿਸੇ ਕੰਮ ਲਈ, ਕਿਸੇ ਦੇ ਉਹਨੂੰ ਆਪ ਨੂੰ ਨਹੀਂ ਪਤਾ ਹੈ ਨਾ।
ਹਾਂਜੀ ਹਾਂਜੀ
ਉਹ ਤੁਸੀਂ ਜਿਹੜਾ ਕੰਮ ਕਰਦੇ ਤੁਹਾਡੀ ਡਿਊਟੀ ਲੱਗੀ ਹੋਈ ਹੈ, ਉਹ ਮੇਰੀ ਜਿਹੜੇ ਕੰਮ ਨੂੰ ਡਿਊਟੀ ਲੱਗੀ ਹੋਈ ਹੈ ਮੈਂ ਪਕਾਈ ਜਾਂਦਾ, ਸੋਚ ਸਮਝ ਕੇ ਕੋਈ ਕੁਝ ਨਹੀਂ ਕਰਦਾ।
ਬਿਲਕੁਲ, ਹਾਂਜੀ ਨਾ ਬਿਲਕੁਲ। ਮੈਂ ਕਿਹਾ ਕਿਉਂਕਿ ਇਹ ਵੀ ਬਹੁਤ ਔਖਾ ਕੰਮ ਆ, ਆਪਦਾ ਘਰ ਛੱਡ ਕੇ, ਕੰਮ ਛੱਡ ਕੇ ਬੰਦਾ ਬੈਠਾ ਆਪਦੀ ਦੁਕਾਨਦਾਰੀ ਕਰਦੇ ਹੋ, ਜਿੰਦਾ ਲਾ ਕੇ ਤੁਰ ਪੈਂਦੇ ਹੋ ਵੀ ਦੇਖਣ ਕਹਿੰਦੇ ਪਤਾ ਲੱਗੂ।
ਨਹੀਂ, ਦੁਕਾਨਦਾਰੀ ਆਪਦੀ ਥਾਂ ਤੇ ਹੈ, ਸਾਰਾ ਕੁਝ ਨਾਲ ਨਹੀਂ ਜਾਣਾ ਹੈ, ਸਮਝੇ ਕਿ ਨਹੀਂ ਗੱਲ?
ਹਾਂਜੀ
ਜਿਹੜਾ ਮਨ ਦਾ ਕੁਝ ਹੈ ਨਾ, ਮਨ ਦੀ ਆਵਾਜ਼, ਉਹ ਵੀ ਜ਼ਰੂਰੀ ਹੈ ਜਿਉਣ ਲਈ।
ਹਾਂ ਬਿਲਕੁਲ, ਜਿਉਣ ਲਈ ਬਿਲਕੁਲ ਜੀ।
ਤੁਹਾਡਾ ਮਨ ਕੀ ਕਹਿੰਦਾ ਹੈਗਾ, ਇਕੱਲਾ ਵੀ ਪੈਸਾ ਕਮਾ ਲਿਆ ਜਾਂ ਇਹ ਕਰ ਲਿਆ, ਉਹ ਕਰ ਲਿਆ, ਉਹ ਸਾਰਾ ਕੁਝ ਨਹੀਂ ਹੈ।
ਹਾਂਜੀ ਹਾਂਜੀ, ਕਿਉਂਕਿ ਤੁਹਾਡੀ ਪਹਿਲੀ ਕਿਤਾਬ ਸੀ ਕਿ ਮਿੱਟੀ ਫਰੋਲ ਜੋਗੀਆ, ਪੜ੍ਹੀ ਬੜਾ ਚੰਗਾ ਲੱਗਿਆ, ਔਰ ਪੜ੍ਹੀ ਵੀ ਇੱਕ ਸੈਟਿੰਗ ਦੇ ਵਿੱਚ ਆ, ਬੈਠ ਕੇ ਸ਼ੁਰੂ ਕਰ ਲਈ ਤੇ ਫਿਰ ਅੰਤ ਕਰਕੇ ਹਟਿਆ ਵੀ ਪੂਰੀ ਮਿੱਟੀ ਉਹ ਇੱਕੋ ਸੈਟਿੰਗ 'ਚ ਫਰੋਲਤੀ ਸਾਰੀ।
ਮੈਂ ਦੂਜੀ ਵੀ ਦੇ ਦਿੰਦਾ ਹੁਣ ਇਹ ਤੁਹਾਨੂੰ, ਤੇ ਉਹਨੂੰ ਵੀ ਪੜ੍ਹ ਲਿਓ, ਕਿਉਂਕਿ ਹੁਣ ਦੂਜੀ ਲੈ ਕੇ ਆਇਆ ਸੀ, ਸੱਜਣਾ ਬੇਲੀਆਂ ਨੇ ਬੁਲਾਇਆ ਸੀ ਇੱਥੇ ਮੈਨੂੰ।
ਹਾਂਜੀ ਹਾਂਜੀ
ਠੀਕ ਹੈ, ਮੈਂ ਕੈਨੇਡਾ ਹੋਇਆ ਆ, ਉੱਥੇ ਬਾਈ ਇੰਦੇ ਰਾਏਕੋਟੀ ਨੇ, ਫਿਰ ਮਨਜੀਤ ਚਾਹਲ ਜੀ ਕਣਕ ਵਾਲੀ ਆ ਸਿਆਟਲ ਹੈ ਨਾ, ਹੁਣ ਇੱਥੇ ਤੁਹਾਡੇ ਕੋਲੇ ਬਾਈ Dharamvir Thandi, ਨੀਟਾ ਹੈ ਮਾਛੀ ਕੇ, ਤੇ ਗਰੇਵਾਲ ਸਾਹਿਬ, ਅਵਤਾਰ ਗਰੇਵਾਲ ਜੀ, ਗੁੱਲੂ ਬਰਾੜ ਜੀ।
ਹਾਂਜੀ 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 ਹਾਂਜੀ, ਸਾਡਾ ਗਰੇਵਾਲ ਸਾਹਿਬ ਅਵਤਾਰ ਗੁੱਲੂ ਬੜਾ। ਹਾਂਜੀ, ਤੇ ਉਹ ਇੰਦਾ ਸਾਡਾ ਯਾਰ ਆ, ਇਕੱਠੇ ਪੜ੍ਹਿਆ ਸੁਧਾਰ ਕਾਲਜ ਚ, ਬਰਾਬਰ ਡੈਸਕਾਂ ਤੇ ਬਹਿ ਕੇ ਰਾਏਕੋਟ ਹੁੰਦੇ ਰਾਏਕੋਟ ਮੈਂ ਤਾਂ ਇੱਕੋ ਕਲਾਸ 3 ਸਾਲ ਅਸੀਂ ਬੀਏ ਇਕੱਠਿਆਂ ਨੇ ਕੀਤੀ ਕਦੇ।
ਅੱਛਾ, ਨਹੀਂ ਵਧੀਆ, ਬਹੁਤ ਅੱਛਾ ਗੀਤਕਾਰ ਵੀ ਬਹੁਤ ਅੱਛਾ, ਕਮਾਲ ਦਾ।
ਹਾਂਜੀ, ਉੱਥੇ ਵੀ ਬਹੁਤ ਸ਼ੌਂਕ ਸੀ ਉਹਨੂੰ।
ਦਿਲਾ ਛੱਡ ਐਸੀ ਯਾਰੀ, ਵੱਡੇ ਹੋਣਗੇ ਤਾਂ ਆਪਣੇ ਉਹ ਘਰੇ ਹੋਣਗੇ।
ਆਪਣੇ ਹੋਣਗੇ। ਹਾਂਜੀ ਬਿਲਕੁਲ।
ਕਿਆ ਬਾਤ ਹੈ, ਬਹੁਤ ਵਧੀਆ ਸੀ।
ਹਾਂਜੀ, ਤੇ ਇਹਦੀ ਜਿਹੜੀ ਹੁਣ ਤੁਹਾਡੀ ਦੂਜੀ ਆ ਲਹਿੰਦੇ ਜਿਵੇਂ ਤੁਹਾਡੇ।
ਇਹ ਚੜ੍ਹਦੇ ਲਹਿੰਦੇ ਦਾ ਨਹੀਂ ਕੁਲਵੰਤ ਜੀ, ਇਹ ਕੀ ਹੈ, ਜਦੋਂ ਹਿੰਦੁਸਤਾਨ ਸਾਂਝਾ ਸੀ, ਵੰਡਿਆ ਨਹੀਂ ਸੀ, ਜਿਹੜੇ ਸਾਡੇ ਪੰਜਾਬੀ ਗੀਤਕਾਰ ਸੀ, ਕੋਈ ਕਿਤੇ ਜੰਮਿਆ ਸੀ, ਕੋਈ ਕਿਤੇ ਜੰਮਿਆ ਸੀ, ਕੋਈ ਕਿਤੇ ਜੰਮਿਆ ਸੀ।
ਹਾਂਜੀ ਹਾਂਜੀ
ਪਰ ਜਿਹੜੇ ਬੰਦੇ ਵੰਡ ਤੋਂ ਬਾਅਦ ਅੱਗੇ ਚੜ੍ਹਦੇ ਪੰਜਾਬ 'ਚ ਵਸ ਗਏ, ਪਹਿਲੀ ਕਿਤਾਬ ਉਹਨਾਂ ਤੇ ਸੀ।
ਹਾਂਜੀ
ਹੁਣ ਉਹਨਾਂ ਬੰਦਿਆਂ ਤੇ ਜਿਹੜੇ ਵੰਡ ਤੋਂ ਬਾਅਦ ਲਹਿੰਦੇ ਪੰਜਾਬ 'ਚ ਵਸ ਗਏ, ਪੀਰੀਅਡ ਉਹੀ ਹੈ 1900 ਤੋਂ ਲੈ ਕੇ 1937 38 ਤੱਕ ਦਾ ਸਮਾਂ।
ਹਾਂਜੀ ਹਾਂਜੀ
ਜਿਹੜੇ ਤਾਂ ਹਿੰਦੂ ਸਿੱਖ ਪਿਛੋਕੜ ਦੇ ਸੰਬੰਧਿਤ ਸੀਗੇ ਬੰਦੇ, ਉਹ ਤਾਂ ਚੜ੍ਹਦੇ ਪੰਜਾਬ 'ਚ ਆ ਗਏ।
ਹਾਂਜੀ ਹਾਂਜੀ,
ਜਿਹੜੇ ਮੁਸਲਮਾਨ ਧਰਮ ਨਾਲ ਸੰਬੰਧਿਤ ਸੀ, ਉਹ ਲਹਿੰਦੇ 'ਚ ਚਲੇ ਗਏ।
ਉਹ ਲਹਿੰਦੇ ਚਲੇ ਗਏ। ਹਾਂਜੀ, ਹੈ ਪੰਜਾਬੀ ਆ।
ਹੈ ਪੰਜਾਬੀ ਸੀ।
ਕਈ ਵਾਰ ਇਹ ਪੰਜਾਬ ਸਿਆਸਤ ਦੀ ਗੱਲ ਆ, ਲੋਕਾਂ ਦੀ ਹੋਣਾ ਜੋ ਹੋ ਰਿਹਾ ਜਾਂ ਹੋ, ਕਿਉਂਕਿ ਅਸੀਂ ਸਭ ਭਾਈ ਆ, ਸਭ ਆਪਸ ਵਿੱਚ ਹੀ ਵਰਤਦੇ ਆ, ਆਪਣੇ ਬੰਦੇ ਜਾਂਦੇ ਆ, ਉਹ ਹੁੰਦੇ ਇੱਕ ਦੂਜੇ ਨੂੰ, ਸਭ ਨੂੰ ਪਿਆਰ ਮਿਲਦਾ ਜੀ ਆਪਸ ਵਿੱਚ।
ਪਰ ਬਿਲਕੁਲ ਜੀ ਬਿਲਕੁਲ, ਬੜਾ ਮਾੜੀਆਂ ਖਬਰਾਂ ਆ ਰਹੀਆਂ ਅੱਜ ਸੁਣੀਆਂ, ਬਹੁਤ ਮਨ ਉਦਾਸ ਹੈ, ਬਹੁਤ ਮਨ ਉਦਾਸ ਹੈ।
ਹਾਂ, ਬੜਾ ਮਨ ਉਦਾਸ ਹੋ ਜਾਂਦਾ।
ਕਿਸੇ ਨਿਰਦੋਸ਼ ਦੀ ਜਾਨ ਜਾਣੀ ਬੜੀ ਮਾੜੀ ਗੱਲ ਹੈ।
ਇਹ ਮੈਨੂੰ ਲੱਗਦਾ ਵੀ ਕਿਸੇ ਹੱਦ ਤੱਕ ਸਿਆਸਤ ਦੇ ਧੱਕੇ ਚੜੀ ਜਾ ਰਹੇ ਸਭ।
ਜੋ ਵੀ ਹੈ ਇਹਦੇ ਬਾਰੇ ਡਾਇਗਨੋਸ ਤਾਂ ਸਮਾਂ ਕਰਦਾ ਹੁੰਦਾ ਹੈਗਾ, ਸਮਝੇ ਕਿ ਨਹੀਂ ਗੱਲ, ਪਰ ਜੋ ਹੋਇਆ ਮਾੜਾ, ਬਹੁਤ ਮਾੜਾ ਹੋਇਆ ਬਿਲਕੁਲ।
ਹਾਂਜੀ, ਮਾੜਾ ਹੋਇਆ ਜੀ, ਉਹਦੀ ਖੁੱਲੇ ਸ਼ਬਦਾਂ 'ਚ ਆਪਾਂ ਨਿੰਦਿਆ ਕਰਦੇ ਆ। ਧਰਮ ਸਭ ਤੋਂ ਪਹਿਲਾਂ ਇਨਸਾਨੀਅਤ ਆ, ਧਰਮ ਬਾਅਦ ਦੇ ਵਿੱਚ ਆ।
ਕੋਈ ਵੀ ਧਰਮ ਇਹ ਨਹੀਂ ਕਹਿੰਦਾ ਕਿਸੇ ਦੀ ਜਾਨ ਲਈ ਜਾਵੇ, ਕਿਸੇ ਉਹ ਵੀ ਕਿਸੇ ਨਿਰਦੋਸ਼ ਦੀ, ਜਿਹਦੇ ਨਾਲ ਕਦੇ ਹੈਲੋ ਹਾਈ ਵੀ ਨਹੀਂ, ਤੂੰ ਤੜਕ ਵੀ ਨਹੀਂ ਹੈ, ਹਨਾ।
ਹਾਂਜੀ ਹਾਂਜੀ, ਤੇ ਇਹਦੇ ਨਾਲ ਨਾਲ ਆਪਾਂ ਟੌਪਿਕ ਆਪਣਾ ਚੱਲ ਰਿਹਾ ਤੁਹਾਡੀ ਕਿਤਾਬ ਬਾਰੇ, ਆਪਾਂ ਤੋਂ ਭਟਕ ਗਿਆ ਥੋੜਾ ਜਿਹਾ।
ਕੋਈ ਗੱਲ ਨਹੀਂ।
ਹਾਂਜੀ, ਤੇ ਕਿਤਾਬ ਬਾਰੇ ਜ਼ਰੂਰ ਦੱਸੋ ਕਿ ਇਹਦੇ ਬਾਰੇ ਜਿਵੇਂ ਤੁਹਾਡਾ ਖਾਸ ਐਕਸਪੀਰੀਅੰਸ ਕੀ ਹੋਇਆ,
ਖਾਸ ਗੱਲ ਇਹ ਹੈ ਵੀ ਤਜਰਬਾ ਉਹੀ ਹੈ ਜੋ ਗੀਤਕਾਰਾਂ ਦਾ ਹਾਲ ਹੁੰਦਾ, ਉਹੀ ਮੈਂ ਇਹਦੇ ਚ ਹੋਇਆ, ਸਮਝੇ ਕਿ ਨਹੀਂ।
ਤਜਰਬਾ ਕੀ ਹੋਇਆ? ਹਾਂਜੀ ਹਾਂਜੀ
ਬੜੇ ਵੱਡੇ ਵੱਡੇ ਗੀਤਕਾਰ ਮਨਜ਼ੂਰ ਹੁਸੈਨ ਝੱਲਾ ਸਾਹਿਬ ਹੈ ਨਾ, ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ ਹੈ ਨਾ।
ਹਾਂਜੀ ਹਾਂਜੀ, ਸੁਣਾਈ ਦਾ ਬਿਲਕੁਲ।
ਬਰੀ ਨਿਜ਼ਾਮੀ, ਦਿਲ ਮਰ ਜਾਣੇ ਨੂੰ ਕੀ ਹੋਇਆ ਸੱਜਣਾ, ਕਦੇ ਵੀ ਨਾ ਅੱਜ ਜਿੰਨਾ ਰੋਇਆ ਸੱਜਣਾ।
ਜਨਾ ਰੋਇਆ ਸੱਜਣਾ, ਬਹੁਤ ਹਾਂਜੀ ਬਹੁਤ ਵਧੀਆ।
ਹਜ਼ੀ ਕਾਦਰੀ ਸਾਹਿਬ, ਸੱਜਣਾ ਨੇ ਬੂਹੇ ਅੱਗੇ ਚਿੱਕ ਤਾਣ ਲਈ, ਆਸ਼ਕਾਂ ਦਾ ਸੋਹਣਾ ਮੁਖੜਾ ਛਪਾਉਣ ਲਈ ਹੈ ਨਾ।
ਹਾਂਜੀ ਹਾਂਜੀ
ਦੂਜੇ ਵਾਰਸ ਲੁਧਿਆਣਵੀ ਸਾਹਿਬ ਨੇ ਚੰਬੇ ਦੀ ਬੰਦ ਕਲੀਏ ਤੈਨੂੰ ਕਿਹੜੇ ਵੇਲੇ ਰੱਬ ਨੇ ਬਣਾਇਆ।
ਹਾਂਜੀ।
ਇਹਨਾਂ ਤੇ ਸੂਫੀ ਤਬੱਸੁਮ ਸਾਹਿਬ, ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ ਆ ਵੇਖ ਮੇਰਾ ਇੰਤਜ਼ਾਰ ਆ ਜਾ।
ਹਾਂਜੀ। ਹਾਂਜੀ।
ਇਹਨਾਂ ਪੰਜਾਬੀ ਦੇ ਸਭ ਤੋਂ ਵੱਡੇ ਸੰਗੀਤਕਾਰ ਤੇ ਗੀਤਕਾਰ ਗੁਣਾਚੌਰ ਵਾਲੇ ਬਾਬਾ ਗੁਲਾਮ ਅਹਿਮਦ ਚਿਸ਼ਤੀ ਜੀ।
ਇਹ ਬਾਬਾ ਗੁਲਾਮ ਵੀ ਗੁਣਾਚੌਰ ਤੋਂ ਸੀਗੇ ਜੀ?
ਬਿਲਕੁਲ ਜੀ।
ਜਸਵੀਰ ਗੁਣਾਚੌਰੀ ਦੇ ਪਿੰਡੂ ਜਾਂ ਹਾਂਜੀ,
ਜਸਵੀਰ ਗੁਣਾਚੌਰੀ ਤੇ ਦੇਖੋ ਹੁਣ ਦੀ ਗੱਲ ਹੈ ਨਾ, ਮੈਂ ਤਾਂ 1901-2 ਦੀ ਗੱਲ ਕਰ ਰਿਹਾ ਹਾਂ ਨਾ।
ਹਾਂਜੀ ਹਾਂਜੀ, ਨਾ ਫਿਰ ਜਸਵੀਰ ਉਹ ਪਿੰਡ ਇੱਕੋ ਹੀ ਹੈ।
ਹਾਂ, ਪਿੰਡ ਉਹੀ ਹੈ, ਪਿੰਡ ਉਹੀ ਹੈ, ਸ਼ਮਸ਼ੇਰ ਸੰਧੂ ਸਾਹਿਬ ਦੇ ਸਹੁਰਾ ਪਿੰਡ ਹੈ ਉਹ, ਸਾਡੇ ਜਸਵੀਰ ਗੁਣਾਚੌਰੀ ਦਾ ਪਿੰਡ ਹੈ ਉਹ, ਢਾਡੀ ਵੀ ਸੀ ਉੱਥੋਂ ਦੇ ਇੱਕ।
ਹਾਂਜੀ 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 ਹਾਂਜੀ
ਤੇ ਪਰ ਬਾਬਾ ਗੁਲਾਮ ਅਹਿਮਦ ਚਿਸ਼ਤੀ ਮੁੱਢਲੇ ਬੰਦੇ ਆ ਉੱਥੋਂ ਦੇ, ਜਿਹੜੇ ਵੱਡੇ ਬੰਦੇ ਹੋਏ।
ਹਾਂਜੀ, ਬਿਲਕੁਲ। ਸੰਧੂ ਸਾਹਿਬ ਦੀ ਤੁਸੀਂ ਗੱਲ ਕੀਤੀ, ਇੱਕ ਵਾਰ ਮਿਲਣ ਦਾ ਮੌਕਾ ਮਿਲਿਆ, ਉਹ ਗੀਤਕਾਰੀ ਦਾ ਸਾਨੂੰ ਵੀ ਹੁੰਦਾ ਲਿਖਣਾ ਜਾਂ ਕਰਨਾ।
ਹਾਂ,
ਉਹ ਕਹਿੰਦੇ ਸ਼ਬਦਾਵਲੀ ਸਿੱਖਣ ਲਈ ਪਹਿਲਾਂ ਪੰਜਾਬੀ ਅਖਬਾਰ ਟ੍ਰਿਬਿਊਨ ਪੜ੍ਹਿਆ ਕਰੋ, ਸਾਨੂੰ ਪਤਾ ਲੱਗੂ ਸ਼ਬਦ ਕਿੱਥੋਂ ਚੱਕਣੇ ਆ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਟ੍ਰਿਬਿਊਨ
ਕਿਉਂਕਿ ਸਾਡੇ ਕਈ ਹੁਣ ਬਣਿਆ ਹਰੇਕ ਫਿਰਦਾ, ਪਰ ਸ਼ਬਦਾਵਲੀ ਨੂੰ ਠੀਕ ਮੁਹਾਵਰਿਆਂ ਦੇ ਵਿੱਚ ਸਹੀ ਅਰਥਾਂ ਦੇ ਵਿੱਚ ਲੈ ਕੇ ਆਉਣਾ।
ਕੋਈ ਸ਼ੱਕ ਨਹੀਂ, ਟ੍ਰਿਬਿਊਨ ਵਧੀਆ ਬਹੁਤ ਅੱਛਾ ਅਖਬਾਰ ਹੈ।
ਹਾਂ, ਬਾਕਮਾਲ ਨੇ ਜੀ ਸੰਧੂ।
ਔਰ ਸੰਧੂ ਸਾਹਿਬ ਦੇ ਕਹਿਣੀ ਕੀ ਹੈ।
ਹਾਂਜੀ, ਉਹ ਤਾਂ ਬਾਕੀ ਤੁਹਾਡਾ ਵੀ ਕੋਈ ਕਹਿਣਾ ਨਹੀਂ ਜੀ, ਕਿਉਂਕਿ ਤੁਹਾਡੀ ਕਿਤਾਬ ਇੱਕ ਪਹਿਲਾਂ ਵੀ ਮੈਂ ਗੱਲ ਕਰਦਾ ਨਾ, ਖੋਜ ਭਰਪੂਰ ਆ, ਇੱਕ ਬਹੁਤ ਵੱਡੀ ਖੋਜ ਕੀਤੀ ਆ ਤੁਸੀਂ। ਮੈਨੂੰ ਤਾਂ ਲੱਗਦਾ ਵੀ ਸਰਕਾਰ ਨੂੰ ਕਹਿ ਕੇ ਤੁਹਾਨੂੰ PhD ਦੀ ਡਿਗਰੀ ਵੀ ਹੋਣੀ ਚਾਹੀਦੀ, ਡਾਕਟਰੇਟ ਦੀ।
ਨਹੀਂ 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 ਜੀ
ਇਹ 'ਚ ਕੋਈ ਹੈ ਨਹੀਂ, ਕਿਉਂਕਿ ਨੋਮੀਨੇਟ ਹੋਣਾ ਚਾਹੀਦਾ ਬੰਦਾ ਜਿਹੜਾ ਰਿਸਰਚ ਕਰਦਾ ਆਪਦਾ ਟਾਈਮ, ਕਿਹਦੇ ਕੋਲ ਟਾਈਮ ਹੈ ਨਾ ਤੁਸੀਂ।
ਕੁਲਵੰਤ ਜੀ, ਮੈਂ ਆਪਣਾ ਕੰਮ ਜਾਰੀ ਰੱਖਿਆ, ਰੱਖੂੰਗਾ ਜਦੋਂ ਤੱਕ। ਇਹ ਬਾਕੀ ਸਰਕਾਰਾਂ ਦਾ ਕੰਮ ਹੈ, ਤੁਹਾਡੇ ਵਰਗੇ ਸੱਜਣਾ ਬੇਲੀਆਂ ਦਾ ਕੰਮ ਹੈ, ਜਿਹੜੇ ਇੰਨਾ ਸਤਿਕਾਰ ਦਿੰਦੇ ਆ, ਪਿਆਰ ਦਿੰਦੇ ਆ। ਮੈਂ ਸੋਚਦਾ ਇਹ ਵੀ ਕਿਸੇ PhD ਤੋਂ ਘੱਟ ਨਹੀਂ, ਕਿਸੇ ਸਨਮਾਨ ਤੋਂ ਘੱਟ ਨਹੀਂ।
ਹਾਂਜੀ, ਤੇ ਇਹਦੇ ਲਈ ਤੁਹਾਨੂੰ ਟਾਈਮ ਕਿਵੇਂ ਮਿਲ ਜਾਂਦਾ ਜੀ?
ਸਾਰਾ ਟਾਈਮ ਇਸੇ ਕੰਮ ਤੇ ਹੀ ਲੱਗਦਾ ਜੀ ਮੇਰਾ।
ਹਾਂਜੀ, ਫਿਰ ਰੋਟੀ ਪਾਣੀ ਕਿਵੇਂ ਚੱਲਦਾ
ਰੋਟੀ ਪਾਣੀ ਚੱਲੀ ਜਾਂਦਾ।
ਹੈ ਨਾ? ਰੋਟੀ ਵੀ ਜ਼ਰੂਰੀ ਹੈ, ਰੋਟੀ।
ਪਹਿਲਾਂ ਬਾਪੂ ਦੇ ਮੰਗ ਲੈਂਦੇ ਸੀ, ਹੁਣ ਪੁੱਤ ਦੇ ਮੰਗ ਲੈਂਦੇ ਆ।
ਹਾਂਜੀ, ਨਾ ਨਾ, ਚਲੋ, ਕਿਉਂਕਿ ਕੰਮ ਆ, ਸ਼ੌਂਕ ਆਪਣੀ ਜਗ੍ਹਾ ਤੇ, ਟੱਬਰ ਪਾਲਣਾ ਆਪਣੀ ਜਗ੍ਹਾ ਤੇ ਜ਼ਰੂਰੀ ਆ ਜੀ।
ਬਿਲਕੁਲ ਨਹੀਂ, ਇਹ ਬਿਲਕੁਲ ਜ਼ਰੂਰੀ ਹੈ, ਪਰ ਜਦੋਂ ਕੋਈ ਰੋਗ ਲੱਗ ਜੇ ਫਿਰ ਉਹਦਾ ਇਲਾਜ ਔਖਾ ਹੀ ਹੁੰਦਾ ਹੈਗਾ।
ਹਾਂਜੀ ਹਾਂਜੀ, ਕਿਉਂਕਿ ਹੁਣ ਸਾਨੂੰ ਪਤਾ ਵੀ ਅਸੀਂ ਮੀਡੀਆ ਲਈ ਕੰਮ ਕਰਦੇ ਆ, ਇੱਥੇ ਲੋਕ ਆ ਕਹਿੰਦੇ ਮੇਰਾ ਨਾਂ ਨਹੀਂ ਲੱਗਾ, ਮੈਂ ਕਿਹਾ ਪਤੰਦਰੋਂ ਤੂੰ ਸਾਨੂੰ ਪੈਸੇ ਦਿੱਤੇ ਆ ਫ੍ਰੀ ਚ ਸੇਵਾਵਾਂ ਲੈ ਕੇ, ਸਾਨੂੰ ਸ਼ੌਂਕ ਆ।
ਹਾਂ,
ਘਰ ਵਾਲੇ ਕਹਿੰਦੇ ਉਹ ਖੱਟ ਕੇ ਨਹੀਂ ਆਇਆ ਸਾਡੇ ਘਰੇ, ਰੋਟੀ ਨਾ ਖਾਓ, ਦੱਸੋ ਜੀ।
ਇਹ ਨਾਂ ਵਾਲਾ ਕੰਮ ਨਾ ਥੋੜਾ ਜਿਹਾ ਵੀ ਮੈਨੂੰ ਵੀ ਲੋਕ ਕਹਿੰਦੇ ਆ ਵੀ ਕਿਤਾਬ 'ਚ ਮੇਰਾ ਨਾਂ ਨਹੀਂ ਪਾਇਆ। ਮੈਂ ਕਿਹਾ ਯਾਰ ਸਭ ਤੋਂ ਵੱਧ ਸਮਾਂ ਤਾਂ ਮੇਰੀ ਘਰ ਵਾਲੀ ਨੇ ਲਾਇਆ ਇਹਦੇ ਤੇ, ਸਮਝ ਲੈ ਕਿ ਨਹੀਂ ਗੱਲ ਉਹਦੇ ਜਿਹਦਾ ਮੈਂ ਖਾਧਾ ਹੈਗਾ ਸਮਾਂ।
ਹਾਂਜੀ ਹਾਂਜੀ, ਬਾਕੀ ਤੁਸੀਂ ਦੇਖਿਆ, ਮੈਂ ਆਪਾਂ ਪਹਿਲਾਂ ਇੱਕ ਵਾਰ ਮਿਲੇ ਸੀ, ਥੋੜਾ ਕਿ ਤੁਹਾਨੂੰ ਲੱਗਿਆ, ਮੈਂ ਤੁਹਾਨੂੰ ਦੱਸਿਆ ਵੀ ਬੰਦਾ ਜਿਵੇਂ ਔਜਲ ਜਾਂਦਾ ਕੰਮ ਜਾਂ ਤੁਹਾਡੇ ਅੰਦਰ ਨਾ ਇੱਕ ਜਨੂਨ ਹੁੰਦਾ ਵੀ ਇਹ ਕਰਕੇ ਦਿਖਾਉਣਾ ਗਾ।
ਤੇ ਕਰਨਾ ਕਰਨਾ ਬਸ।
ਕਈ ਵਾਰ ਬੰਦਾ ਆਪਣੇ ਘਰਦਿਆਂ ਤੋਂ ਵੀ ਦੂਰ ਹੋ ਜਾਂਦਾ ਹੈਗਾ,
ਬਿਲਕੁਲ ਬਿਲਕੁਲ, ਉਹ ਜਨੂਨ ਹੀ ਇਹ ਕਰਾਉਂਦਾ, ਹੋਰ ਕੋਈ ਸਾਧਨ ਹੈ ਨਹੀਂ ਤੁਹਾਡੇ ਕੋਲੇ ਕੋਈ ਕੰਮ ਨੂੰ ਕਰਨ ਦਾ।
ਜਨੂਨ। ਹਾਂਜੀ, ਕਰਨ ਦਾ। ਹਾਂਜੀ,
ਜੇ ਕੋਈ ਲਾਲਚ ਤੇ ਉਹਦੇ ਕੰਮ ਨਹੀਂ ਹੁੰਦਾ ਹੈਗਾ।
ਬਿਲਕੁਲ ਜੀ,
ਕੰਮ ਤਾਂ ਇਹ ਵੀ ਇਹ ਕੰਮ ਹੋਇਆ ਨਹੀਂ ਯਾਰ, ਮੈਂ ਕਰਨਾ।
ਕਰਨਾ ਗਾ।
ਤੇ ਪਰ ਤੁਸੀਂ ਕਰਕੇ ਦਿਖਾਇਆ, ਕਿਉਂਕਿ ਪਹਿਲੀ ਪੁਸਤਕ ਤੁਹਾਡੀ ਪੜ੍ਹੀ ਆ, ਬੜੀ ਚੰਗੀ ਲੱਗੀ ਆ। ਤੇ ਮਿੱਟੀ ਕਹਿੰਦੇ ਪਹਿਲਾਂ ਕਹਿੰਦੇ ਸੀ ਮਿੱਟੀ ਨਾ ਫਰੋਲ ਜੋਗੀਆ, ਕਹਿੰਦਾ ਟਕਿਆ ਰਹਿਣ ਦੇ ਗੱਲਾਂ ਨੂੰ, ਪਰ ਹਾਂ ਜੀ ਨਾ, ਹਾਂਜੀ, ਹੁਣ ਤੁਸੀਂ ਫਰੋਲਤੀ ਮਿੱਟੀ ਲੱਭ ਲਏ ਤੇ ਹੁਣ ਬਾਕੀ ਅਗਲੀ ਪੁਸਤਕ ਪੜਾਂਗੇ ਮਿਲੀ।
ਦੂਜੀ ਵੀ ਪੜ੍ਹਿਓ। ਹਾਂ, ਨਹੀਂ ਮਿੱਟੀ ਨੂੰ ਫਰੋਲ ਹੋ ਗਿਆ ਤੇ ਹੁਣ ਲੱਭ ਤੇ ਲਾਲ ਗਵਾਚੇ। ਹਾਂ, ਅੱਜ ਹੀ ਦਿੰਦਾ ਜੀ, ਹੁਣੇ ਦਿੰਦਾ ਮੈਂ, ਨਾਲੇ ਪੀਜ਼ਾ ਖਵਾਓ ਤੇ ਨਾਲੇ ਫਿਰ ਪੁਸਤਕ ਦਾ।
ਹਾਂਜੀ, ਨਾ ਪੀਜ਼ਾ ਹੁਣ ਦੁਬਾਰਾ ਖਵਾਵਾਂਗੇ। ਸ਼ਿਕਾਗੋ ਪੀਜ਼ੇ ਵਾਲੇ ਸਾਡੇ ਮਿੱਤਰ ਨੇ ਜੀ ਆਪਣੇ, ਬੜੇ ਵਧੀਆ ਪੀਜ਼ਾ ਬਣਾਉਂਦੇ ਆ, ਇਹਨੇ ਕਲਾਕਾਰ ਵੀ ਬਹੁਤ ਵਧੀਆ ਜੀ।
ਰਾਜੂ ਗਾਉਂਦਾ ਵੀ ਬਹੁਤ ਅੱਛਾ ਹੈ।
ਅਸੀਂ ਵੀ ਇੱਥੇ ਨਾ, ਮੈਂ ਤਾਂ ਹੈਰਾਨ ਹੋਇਆ ਵੀ ਮੈਂ ਕਿਹਾ ਵੀ ਇੱਥੇ ਤਾਂ ਮੈਨੂੰ ਲੱਗਦਾ ਕਿਤੇ ਰਾਜੂ ਤੇ ਤਾਂ ਨਹੀਂ ਕੁਝ ਲਿਖਣ ਲੱਗੇ ਤੁਸੀਂ ਇੱਥੇ ਆ ਕੇ।
ਨਹੀਂ ਨਹੀਂ ਨਹੀਂ, ਉਹ ਫਿਰ ਐ ਨਾ ਜਦੋਂ ਖਾਣਾ ਪੀਣਾ ਹੁੰਦਾ ਕੋਈ ਜਿਹੜੇ ਸੱਜਣ ਬੇਲੀ, ਕੋਈ ਕਲਾ ਵਾਲਾ, ਕੋਈ ਗੀਤ ਲਿਖਣ ਵਾਲਾ, ਗਾਉਣ ਵਾਲਾ, ਵਜਾਉਣ ਵਾਲਾ, ਫਿਰ ਉੱਥੇ ਥੋੜਾ ਜ਼ਿਆਦਾ ਸਵਾਦ ਮਿਲਦਾ।
ਹਾਂਜੀ ਹਾਂਜੀ, ਕਈ ਵਾਰੀ ਅੱਗੇ ਨੂੰ ਮੈਂ ਪਹਿਲਾਂ ਕਹਿੰਦਾ ਮੈਂ ਬੰਦਾ ਜਿੰਨਾ ਸੁਰੀਲਾ ਓਨਾ ਸੁਰੀਲਾ ਪੀਜ਼ਾ ਵੀ ਬਣਾਉਂਦਾ ਜੀ, ਬਹੁਤ ਸੁਰੀਲਾ ਬੰਦਾ।
ਹਾਂ ਬਿਲਕੁਲ, ਬਹੁਤ ਸੁਰੀਲਾ, ਬਹੁਤ ਸੁਰੀਲਾ, ਕਿਆ ਬਾਤ,
ਹਾਂਜੀ, ਤੇ ਬਾਕੀ ਬਾਂਸਲ ਸਾਹਿਬ ਇੱਕ ਇਨਸਾਨ ਨਹੀਂ, ਇੱਕ ਲੇਖਕ ਨਹੀਂ, ਇਹ ਇੱਕ ਸੰਸਥਾ। ਸੰਸਥਾ ਦੇ ਵਿੱਚ ਕੀ ਹੁੰਦਾ ਕਿ ਹੁਣ ਤੁਸੀਂ ਕਿਸੇ ਗੀਤਕਾਰ ਨੂੰ ਲੱਭੋਗੇ, ਉਹਦੇ ਮਗਰ ਕਿੰਨੇ ਗਾਉਣ ਵਾਲੇ ਆਏ, ਕਿਹਨੇ ਕੀ ਕੀਤਾ, ਉਹ ਸਾਰਾ ਇਹਨਾਂ ਕੋਲ ਇਨਸਾਈਕਲੋਪੀਡੀਆ ਜੀ, ਜੋ ਬੁੱਕਾਂ ਦੇ ਵਿੱਚ ਜੇ ਤੁਸੀਂ ਇੱਕ ਗਾਉਣ ਵਾਲੇ ਦੀ ਗੱਲ ਕਰਦੇ ਹੋ, ਉਹਦੇ ਬਾਰੇ ਪੜ੍ਹਦੇ ਹੋ ਤਾਂ ਜ਼ਰੂਰ ਤੁਹਾਨੂੰ ਪਤਾ ਲੱਗ ਜਾਂਦਾ ਕਿ ਉਹ ਕਿੰਨੇ ਬੰਦਿਆਂ ਨੇ ਗਾਇਆ, ਇੱਕ ਲਿਖਣ ਵਾਲੇ ਨੇ ਕਿੰਨੇ ਬੰਦਿਆਂ ਨੂੰ ਰੋਜੀ ਰੋਟੀ ਪਾਇਆ।
ਬਿਲਕੁਲ ਬਿਲਕੁਲ।
ਉਹ ਆਪ ਬੰਦਾ ਭੁੱਖਾ ਰਿਹਾ ਜੀ, ਉਹਨੂੰ ਕੁਛ ਨਹੀਂ ਮਿਲਦਾ ਸੀਗਾ। ਤੇ ਨਾਲ ਨਾਲ ਹੋਰ ਕੋਈ ਤੁਸੀਂ ਕਹਿਣਾ ਚਾਹੋਗੇ ਜੀ?
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜੋ ਪਿਆਰ ਸਤਿਕਾਰ ਦਿੱਤਾ, ਕਿਉਂਕਿ ਕੱਲ ਨੂੰ ਮੈਂ ਚੱਲਿਆਂਗਾ, ਉਹ ਤੁਹਾਡਾ ਨਾਲ ਲੈ ਕੇ ਜਾ ਰਿਹਾ ਪੋਟਲੀ 'ਚ ਬੰਨ੍ਹ ਕੇ।
ਹਾਂਜੀ, ਨਾ ਸਾਡਾ ਪਿਆਰ ਸਤਿਕਾਰ ਤੇ ਤੁਹਾਡੇ ਨਾਲ ਹਮੇਸ਼ਾ ਖੜੇ ਆ, ਜਿੱਥੇ ਵੀ ਤੁਹਾਨੂੰ ਲੋੜ ਆ ਖੜੇ ਆ ਜੀ।
ਮਾਣ ਹੈ ਤੁਹਾਡੇ ਤੇ, ਮਾਣ ਹੈ।
ਹਾਂਜੀ, ਤੇ ਬਹੁਤ ਵਧੀਆ। ਮੈਂ ਕਹਿਣਾ ਹੁੰਦਾ ਬਠਿੰਡੇ ਦੇ ਟਿੱਬਿਆਂ ਦੀ ਜੇ ਗੱਲ ਕਰਦੇ ਆ ਕਈ ਵਾਰੀ ਆਪਾਂ ਤਾਂ ਬਾਂਸਲ ਸਾਹਿਬ ਦਾ,
ਨਹੀਂ, ਉਹ ਬਠਿੰਡੇ ਦੇ ਜਿਹੜੇ ਟਿੱਬੇ ਨੇ, ਮੁਜ਼ਾਰਾ ਲਹਿਰ ਦਾ ਗੜ੍ਹ ਹੈ, ਕਮਿਊਨਿਸਟ ਲਹਿਰ ਦਾ, ਨਕਸਲਵਾਦੀ ਲਹਿਰ ਦਾ, ਅਜਮੇਰ ਸਿੰਘ ਔਲਖ ਦੀ ਧਰਤੀ ਹੈ ਉਹ, ਜੰਗੀਰ ਸਿੰਘ ਜੋਗਾ ਦੀ ਧਰਤੀ ਹੈ, ਧਰਮ ਸਿੰਘ ਫੱਕਰ ਦੀ ਧਰਤੀ ਹੈ ਉਹ।
ਹਾਂਜੀ ਬਿਲਕੁਲ ਜਗਾਉਣ ਵਾਲੇ ਆ ਜੀ, ਲੋਕਾਂ ਨੇ ਸੁੱਤਿਆਂ ਨੂੰ ਜਗਾਇਆ ਜੀ ਇਹਨਾਂ ਨੇ, ਕ੍ਰਾਂਤੀਕਾਰੀ ਜੀ ਲੈ ਕੇ ਆਂਦੀ ਹੈ ਤਾਂ ਇਹ ਸੁੱਤਿਆਂ ਨੂੰ ਜਗਾਇਆ।
ਹਾਂ, ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਜੋਤ ਜਗਾਈ ਹੈ। ਸਾਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਪੂਰੇ ਪੰਜਾਬ ਨੂੰ ਉਹਨਾਂ ਨੇ ਇੱਕ ਰੌਸ਼ਨੀ ਦਿੱਤੀ ਹੈ।
ਹਾਂਜੀ ਹਾਂਜੀ, ਤੇ ਤੁਸੀਂ ਵੀ ਆ ਕੇ ਜਿਵੇਂ ਕਹਿੰਦੇ ਆ ਜਿਸ ਕਦੇ ਗੱਲ ਹੁੰਦੀ ਹੈ Sidhu Moosewala ਦੇ ਗੀਤਾਂ ਦੀ, ਤਾਂ ਨਾਲ ਫਿਰ ਸਾਡੇ ਜਗਾਉਣ ਵਾਲਿਆਂ, ਸਾਡੇ ਜਗਾਉਣ ਅਸ਼ੋਕ ਬਾਂਸਲ ਸਾਹਿਬ ਤੁਹਾਡੀ ਵੀ ਹੁੰਦੀ ਹੈ ਜੀ।
ਉਹਦਾ ਵੀ ਨਾਂ ਬਹੁਤ ਬਹੁਤ ਵੱਡਾ ਨਾਂ, ਬਹੁਤ ਵੱਡਾ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਸੀਂ ਆਏ ਸਾਡੇ ਸ਼ਹਿਰ ਦੇ ਵਿੱਚ ਤੇ ਆਓ ਆਪਾਂ ਤੁਹਾਨੂੰ ਪੀਜ਼ਾ ਛਕਾਉਂਦੇ ਆ। ਤੇ ਨਾਲ ਨਾਲ ਧੰਨਵਾਦ ਕਰਦਾ ਸਾਡੇ ਵੀਰ ਅਵਤਾਰ ਗਰੇਵਾਲ ਦਾ, ਜਿਹਨੇ ਸਾਡੀ ਵੀਡੀਓ ਬਣਾਉਣ ਦੇ ਵਿੱਚ ਸਾਥ ਦਿੱਤੀ, ਕਿਉਂਕਿ ਜਦੋਂ ਅਸੀਂ ਵਲੰਟੀਅਰੀ ਵਰਕ ਕਰਦੇ ਕਈ ਵਾਰੀ ਕੈਮਰੇ ਵਾਲਾ ਨਹੀਂ ਮਿਲਦਾ, ਫਿਰ ਸਾਨੂੰ ਕਲਾਕਾਰ ਜਾਂ ਸਾਥੀ ਨੂੰ ਫੜਨਾ ਪੈਂਦਾ ਜੀ।
ਹਾਂਜੀ,
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਧੰਨਵਾਦ।
ਬਹੁਤ ਬਹੁਤ ਧੰਨਵਾਦ
ਤੇ ਨਾਲ ਨਾਲ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਹੋਰ ਇਹੋ ਜਿਹੀ ਜਾਣਕਾਰੀ ਲਈ ਸਾਡੇ ਚੈਨਲ K Dhalian ਨੂੰ ਸਬਸਕ੍ਰਾਈਬ ਕਰੋ, ਦੇਖੋ ਤੇ ਕੋਈ ਤੁਹਾਡੇ ਕੋਲ ਜਾਣਕਾਰੀ ਸਾਂਝੀ ਕਰੋ, ਉਹ ਵੀ ਨਾਲ ਲੈ ਕੇ ਆਵਾਂਗੇ।
ਜ਼ਰੂਰ,
ਤੇ ਬਾਂਸਲ ਸਾਹਿਬ ਬਾਰੇ ਕੋਈ ਸਵਾਲ ਆ ਤਾਂ ਤੁਹਾਨੂੰ ਆ ਨੰਬਰ ਤੇ ਆਪਾਂ ਸਕਰੀਨ ਤੇ ਨੰਬਰ ਦਵਾਂਗੇ, ਨੰਬਰ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ। ਮੈਨੂੰ ਲੱਗਦਾ ਕਿ ਸੇਵਾ ਦਾ ਕੁੰਭ ਹੀ ਆ ਤੇ ਇਹਨਾਂ ਨੂੰ ਮਦਦ ਵੀ ਕਰਨੀ ਚਾਹੀਦੀ ਸਾਨੂੰ ਜੀ। ਜਿਨ੍ਹਾਂ ਨੇ ਆਪਦਾ ਘਰ ਫੂਕਿਆ, ਨਵਾਂ ਘਰ ਵੀ ਬਣਾ ਕੇ ਦੇਣਾ ਆਪਾਂ ਉਹਨਾਂ ਨੂੰ। ਤੇ ਆਓ ਹੰਭਲਾ ਮਾਰੀਏ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।